ਭਗਵੰਤ ਮਾਨ ਦੇ ਨਾਂ ਤੇ ਵਾਇਰਲ ਕੀਤੀਆਂ ਗਈਆਂ ਕਥਿਤ ਫੇਕ ਅਸ਼ਲੀਲ ਵੀਡੀਓ ਦਾ ਵੱਡਾ ਰੌਲਾ ਪੈ ਗਿਆ। ਹੁਣ ਇਸ ਮਾਮਲੇ ਦੇ ਉੱਪਰ ਵੱਡੀ ਸਿਆਸਤ ਭਖ ਗਈ ਆ। ਇੱਕ ਪਾਸੇ ਇਸ ਮਾਮਲੇ ਦੇ ਉੱਪਰ ਬੀਜੇਪੀ ਦੇ ਪ੍ਰਧਾਨ ਨੇ ਵੱਡਾ ਕਮੈਂਟ ਭਗਵੰਤ ਮਾਨ ਤੇ ਕਰ ਦਿੱਤਾ ਹੈ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬੁਲਾਰੇ ਭਗਵੰਤ ਮਾਨ ਦੇ ਬਚਾਅ ਦੇ ਵਿੱਚ ਮੀਡੀਆ ਦੇ ਸਾਹਮਣੇ ਆ ਗਏ ਨੇ। ਹੁਣ ਸਿੱਧੀ ਬਹਿਸ ਚੱਲ ਪਈ ਆ ਔਰ ਹੋਇਆ ਕੀ ਆ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਾ ਹੈ ਕਿ ਕੋਈ ਵੀਡੀਓ ਇੱਕ ਜਗਮਨ ਸਮਰਾ ਨਾਂ ਦਾ ਬੰਦਾ ਜਿਹੜਾ ਵਿਦੇਸ਼ ਰਹਿੰਦਾ, ਉਹਨੇ ਵਾਇਰਲ ਕੀਤੀਆਂ ਨੇ ਔਰ ਉਹਦੇ ਵਿੱਚ ਕਥਿਤ ਤੌਰ ਤੇ ਭਗਵੰਤ ਮਾਨ ਨੂੰ ਕਿਸੇ ਹੋਟਲ ਦੇ ਵਿੱਚ ਇਤਰਾਜ਼ਯੋਗ ਸਥਿਤੀ 'ਚ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਵੀਡੀਓ ਦੇ ਉੱਪਰ ਕੇਸ ਦਰਜ ਹੋਇਆ, ਪਰਚਾ ਦਰਜ ਹੋਇਆ ਔਰ ਹੁਣ ਮੋਹਾਲੀ ਦੀ ਅਦਾਲਤ ਨੇ ਵੀ ਕਹਿ ਦਿੱਤਾ ਕਿ ਇਹ ਫੇਕ ਵੀਡੀਓ ਜਿਹੜੀ ਫੇਸਬੁੱਕ ਹੈ ਤੇ ਜਿਹੜੀ ਗੂਗਲ ਹੈ, ਉਹ 24 ਘੰਟਿਆਂ ਦੇ ਅੰਦਰ ਅੰਦਰ ਆਪਣੇ ਪਲੇਟਫਾਰਮਾਂ ਤੋਂ ਖਤਮ ਕਰਾਵੇ, ਮਤਲਬ ਕਿ ਇਹ ਵੀਡੀਓ ਡਿਲੀਟ ਕਰਾਈਆਂ ਜਾਣ। ਇਸ ਮਾਮਲੇ ਦੇ ਉੱਪਰ ਬੀਜੇਪੀ ਦੇ ਪ੍ਰਧਾਨ ਨੇ ਅੱਜ ਸਵੇਰੇ ਵੱਡਾ ਬਿਆਨ ਦਾਗ ਦਿੱਤਾ ਔਰ ਸਿੱਧੀ ਟਿੱਪਣੀ ਭਗਵੰਤ ਮਾਨ ਦੇ ਉੱਪਰ ਕਰ ਦਿੱਤੀ। ਜਿਹੜੇ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਇਸ ਮੁੱਦੇ ਤੇ ਚੁੱਪ ਕਿਉਂ ਆ? ਕਾਹਦੀ ਗੱਲੋਂ ਚੁੱਪ ਵੱਟੀ ਹੋਈ ਆ? ਭਗਵੰਤ ਮਾਨ ਖੁਦ ਕਿਉਂ ਨਹੀਂ ਬੋਲ ਰਹੇ ਵੀ ਇਹ ਵੀਡੀਓ ਉਹਨਾਂ ਦੀ ਆ ਕਿ ਨਹੀਂ? ਇਸ ਤੋਂ ਬਾਅਦ ਫਿਰ ਸਿਆਸਤ ਭਖੀ, ਕਿਉਂਕਿ ਜਿਹੜਾ ਬੀਜੇਪੀ ਆਗੂ ਦਾ ਇਹ ਕਮੈਂਟ ਹੈ ਭਗਵੰਤ ਮਾਨ ਤੇ, ਇਹ ਕੋਈ ਸਧਾਰਨ ਨਹੀਂਗਾ। ਟੇਢੇ ਰੂਪ ਦੇ ਵਿੱਚ ਉਹ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਿਵੇਂ ਕਿ ਭਗਵੰਤ ਮਾਨ ਕਿਸੇ ਡਰ ਚੋਂ ਜਾਂ ਕਿਸੇ ਦੁਚਿੱਤੀ ਚੋਂ ਚੁੱਪ ਬੈਠਾ ਹੋਵੇ। ਇਸ ਕਰਕੇ ਇਹ ਸਵਾਲ ਕੀਤਾ ਗਿਆ ਜਾਪਦਾ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਸਾਹਮਣੇ ਆਈ ਔਰ ਉਹਨਾਂ ਨੇ ਜਵਾਬ ਦਿੱਤਾ ਭਾਜਪਾ ਪ੍ਰਧਾਨ ਦਾ ਵੀ ਤੇ ਇਸ ਕਥਿਤ ਵੀਡੀਓ ਦਾ ਵੀ। ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਕੈਮਰਿਆਂ ਦੇ ਸਾਹਮਣੇ ਆਏ ਨੇ ਔਰ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਭਗਵੰਤ ਮਾਨ ਆਮ ਘਰ ਦਾ ਮੁੰਡਾ, ਉਹ ਮੁੱਖ ਮੰਤਰੀ ਬਣ ਗਿਆ, ਕਈਆਂ ਤੋਂ ਜਰਿਆ ਨਹੀਂ ਜਾ ਰਿਹਾ। ਇਸੇ ਕਰਕੇ ਭਗਵੰਤ ਮਾਨ ਦੇ ਖਿਲਾਫ ਬੋਲਣ ਲਈ ਇੱਕ ਵੀ ਗੱਲ ਨਹੀਂ ਹੈ ਕਿਸੇ ਕੋਲ ਤੇ ਇਸ ਕਰਕੇ ਹੁਣ ਇਹ ਆ ਕਥਿਤ ਫੇਕ ਵੀਡੀਓ ਬਣਾ ਕੇ ਤੇ ਭਗਵੰਤ ਮਾਨ ਦੀ ਕਿਰਦਾਰ ਕੁਸ਼ੀ, ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਪਏ ਨੇ। ਤੇ ਨਾਲ ਹੀ ਬਲਤੇਜ ਪੰਨੂ ਨੇ ਇਹ ਵੀ ਕਿਹਾ ਵੀ ਜਿਹੜਾ ਬੀਜੇਪੀ ਦਾ ਪ੍ਰਧਾਨ ਅਸ਼ਵਨੀ ਸ਼ਰਮਾ, ਉਹ ਕਮੈਂਟ ਕਰ ਰਿਹਾ ਵੀ ਭਗਵੰਤ ਮਾਨ ਚੁੱਪ ਕਿਉਂ ਹੈ, ਤਾਂ ਬਲਤੇਜ ਪੰਨੂ ਨੇ ਕਿਹਾ ਕਿ ਦੇਖੋ, ਇਹ ਵੀਡੀਓ ਝੂਠੀਆਂ ਨੇ, ਫੇਕ ਨੇ। ਅਸ਼ਵਨੀ ਸ਼ਰਮਾ ਇਹ ਸਾਨੂੰ ਨਹੀਂ ਪੁੱਛ ਰਹੇ, ਇੱਕ ਹਿਸਾਬ ਨਾਲ ਉਹ ਅਦਾਲਤ ਤੇ ਸਵਾਲ ਖੜਾ ਕਰ ਰਹੇ ਨੇ।
ਬਲਤੇਜ ਪੰਨੂ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਆ, ਉਹਨਾਂ ਨੇ ਕਿਹਾ ਕਿ ਦੇਖੋ, ਹੁਣ ਤਾਂ ਅਦਾਲਤ ਨੇ ਵੀ ਕਹਿ ਦਿੱਤਾ ਵੀ ਇਹ ਵੀਡੀਓ ਜਿਹੜੀਆਂ ਗੂਗਲ ਤੇ ਫੇਸਬੁੱਕ ਆਪੋ ਆਪਣੇ ਪਲੇਟਫਾਰਮਾਂ ਤੋਂ ਖਤਮ ਕਰਨ। ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਕਿਹਾ ਵੀ ਜੇ ਇਹ ਵੀਡੀਓ ਅਦਾਲਤ ਨੂੰ ਵੀ ਝੂਠੀਆਂ ਲੱਗੀਆਂ ਨੇ, ਗਲਤ ਲੱਗੀਆਂ ਨੇ, ਫੇਕ ਲੱਗੀਆਂ ਨੇ, ਤਾਂ ਹੀ ਅਦਾਲਤ ਨੇ ਕਿਹਾ, ਤਾਂ ਫਿਰ ਬੀਜੇਪੀ ਇਸ ਮਾਮਲੇ ਨੂੰ ਤੂਲ ਕਿਉਂ ਦੇਣਾ ਚਾਹੁੰਦੀ ਹੈ? ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਕਿਹਾ ਕਿ ਇਹ ਸਾਰੀਆਂ ਪਾਰਟੀਆਂ ਨੂੰ ਭਗਵੰਤ ਮਾਨ ਦੇ ਖਿਲਾਫ ਬੋਲਣ ਲਈ ਹੋਰ ਕੁਝ ਨਹੀਂ ਮਿਲ ਰਿਹਾ, ਇਸ ਕਰਕੇ ਹੁਣ ਕਿਰਦਾਰ ਕੁਸ਼ੀ ਕਰਨ ਲੱਗ ਪਏ ਨੇ। ਪਰ ਇੱਥੇ ਮੈਂ ਜਿਹੜੀ ਸੰਗਤ ਵੇਖ ਰਹੀ ਆ, ਜਿਹੜੇ ਪੰਜਾਬ ਵਾਸੀ ਵੇਖ ਰਹੇ ਨੇ, ਉਹਨਾਂ ਤੋਂ ਪੁੱਛਣਾ ਚਾਹਾਂਗਾ, ਬਹੁਤ ਸਾਰੇ ਲੋਕਾਂ ਦੇ ਕੋਲ ਇਹ ਵੀਡੀਓ ਵਾਇਰਲ ਕੀਤੀ ਗਈ ਜਿਹੜੀ ਇਹ ਪਹੁੰਚੀ ਹੋਣੀ ਹੈ, ਉਹ ਵੀਡੀਓ ਵੇਖ ਕੇ ਵੈਸੇ ਤੁਹਾਨੂੰ ਕੀ ਲੱਗਦਾ ਕਿ ਉਹ ਵੀਡੀਓ ਅਸਲੀ ਹੋ ਸਕਦੀ ਹੈ ਜਾਂ ਵਾਕਿਆ ਹੀ ਉਹ ਵੀਡੀਓ ਫੇਕ ਲੱਗਦੀ ਹੈ? ਕੀ ਜਾਪਦਾ ਹੈ? ਦੇਖੋ, ਇੱਥੇ ਮੈਂ ਦੋ ਗੱਲਾਂ ਕਹਿ ਦਿਆਂ। ਅੱਜ ਦੋ ਫੈਸਲੇ ਆਏ ਨੇ। ਇੱਕ ਤਾਂ ਅਦਾਲਤ ਦਾ, ਗੂਗਲ ਨੂੰ ਤੇ ਫੇਸਬੁੱਕ ਨੂੰ ਹੁਕਮ ਕੀਤੇ ਗਏ ਕਿ ਡਿਲੀਟ ਕਰੋ 24 ਘੰਟਿਆਂ 'ਚ। ਦੂਜਾ ਕੇਂਦਰ ਸਰਕਾਰ ਦਾ ਇੱਕ ਫੈਸਲਾ ਹੁਕਮ ਆਇਆ, ਉਹਨਾਂ ਨੇ ਇੰਟਰਨੈਟ ਨੂੰ ਇਹ ਹਦਾਇਤ ਕੀਤੀ ਹੈ ਬਈ ਦੇਖੋ, ਜਿੰਨੀਆਂ ਵੀ ਸੋਸ਼ਲ ਮੀਡੀਆ ਐਪਸ ਨੇ, ਉਹ ਇਹ ਯਕੀਨੀ ਬਣਾਉਣ ਵੀ ਅੱਗੇ ਤੋਂ ਜਿਹੜੀ ਵੀ ਵੀਡੀਓ ਉਹਨਾਂ ਤੇ ਪਵੇਗੀ, ਉਹ ਓਰੀਜਨਲ ਹੈ ਕਿ AI ਨਾਲ ਬਣੀ ਫੇਕ ਹੈ, ਇਹਦੀ ਜਾਣਕਾਰੀ ਉਹ ਨਾਲ ਨਾਲ ਜ਼ਰੂਰ ਦੇਣਗੇ, ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ ਵੀ ਇਹ ਵੀਡੀਓ ਅਸਲੀ ਨਹੀਂ ਹੈ, ਨਕਲੀ ਹੈ, ਆਹ ਵੀਡੀਓ ਅਸਲੀ ਹੈ। ਤਾਂ ਇਸ ਤਰ੍ਹਾਂ ਦੇ ਹੁਕਮ ਕੇਂਦਰ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੇਖਣਾ ਇਹ ਆ ਕਿ ਇਹਨਾਂ ਹੁਕਮਾਂ ਦੇ ਉੱਪਰ ਕਿੰਨੀ ਕੁ ਪਾਲਣਾ ਹੁੰਦੀ ਹੈ। ਦੇਖੋ, ਮੈਂ ਤਾਂ ਯਾਰ ਆਪ ਕਹੂੰਗਾ, ਇਹ AI ਤਕਨੀਕ ਤਾਂ ਬੜੀ ਵਧੀਆ, ਪਰ ਇਹਦਾ ਮਿਸਯੂਜ਼ ਬਹੁਤ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ। ਤੁਹਾਡੇ ਚੋਂ ਕੋਈ ਵੀ, ਸਾਡੇ ਤੁਹਾਡੇ ਚੋਂ ਕੋਈ ਵੀ ਇਹਦਾ ਸ਼ਿਕਾਰ ਬਣ ਸਕਦਾ। ਬੜੀ ਇਸ ਤਕਨੀਕ ਨੂੰ ਖਤਰਨਾਕ ਤਰੀਕੇ ਨਾਲ ਵਰਤਿਆ ਜਾ ਸਕਦਾ। ਹੁਣ ਰਹੀ ਗੱਲ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਉੱਪਰ ਲੱਗੇ ਵੀਡੀਓ ਵਾਲੇ ਦੋਸ਼ਾਂ ਦੀ। ਦੇਖੋ, ਇਹ ਵੀਡੀਓ ਅਸਲੀ ਨੇ ਕਿ ਨਕਲੀ ਨੇ, ਆਪਾਂ ਕੁਝ ਨਹੀਂ ਕਹਿ ਸਕਦੇ। ਇਹ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਕਰੇਗੀ, ਫੋਰੈਂਸਿਕ ਵਿਭਾਗ ਜਾਂਚ ਕਰੇਗਾ, ਜਿਹੜੇ ਟੈਕਨੀਕਲ ਮਾਹਰ ਨੇ ਉਹ ਜਾਂਚ ਕਰਨਗੇ। ਪਰ ਇੱਕ ਗੱਲ ਮੈਂ ਕਹਿ ਦਿਆਂ, ਜਿਹੜਾ ਵਿਅਕਤੀ ਜੇ ਉਹ ਝੂਠੇ ਤਰੀਕੇ ਨਾਲ ਵਾਇਰਲ ਕਰ ਰਿਹਾ ਤੇ ਗਲਤ ਕਰ ਰਿਹਾ। ਪਰ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਬੁਲਾਰਾ ਇਹ ਕਹਿ ਰਿਹਾ ਵੀ ਭਗਵੰਤ ਮਾਨ ਸਾਹਿਬ ਤੇ ਖੜਾ ਕਰਨ ਲਈ ਕੋਈ ਸਵਾਲ ਹੀ ਹੈ ਨਹੀਂਗਾ, ਇਹ ਤਾਂ ਨਹੀਂ ਗੱਲ ਸਹੀ। ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਵਾਲ ਤਾਂ ਬਹੁਤ ਨੇ, ਪਰ ਜਵਾਬ ਦੇਣਾ ਨਹੀਂ ਚਾਹੁੰਦੇ। ਪਹਿਲਾ ਸਵਾਲ, ਰੋਜ਼ਾਨਾ ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਅਜੇ ਵੀ ਵੱਡੀ ਗਿਣਤੀ ਮੌਤਾਂ ਹੋ ਰਹੀਆਂ ਨੇ।
ਕੀ ਨਸ਼ਾ ਪੰਜਾਬ 'ਚ ਬੰਦ ਕਰਤਾ? ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਹਰ ਮਹੀਨੇ ਦਿਆ ਕਰਾਂਗੇ, ਇਹ ਵਾਅਦਾ ਕਰਕੇ ਸਰਕਾਰ ਬਣਾਈ। 4 ਸਾਲ ਬੀਤ ਗਏ ਨੇ, ਅਜੇ ਵੀ ਧੇਲਾ ਵੀ ਕਿਸੇ ਧੀ ਭੈਣ ਨੂੰ ਤੁਸੀਂ ਖਾਤੇ 'ਚ ਪਾਉਣਾ ਸ਼ੁਰੂ ਕੀਤਾ? ਤੁਸੀਂ ਕਿਹਾ ਸੀ ਆਹ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਗਨਮੈਨ ਆ ਅੱਗੇ ਪਿੱਛੇ ਘੁੰਮਣ ਵਾਲੀਆਂ ਗੱਡੀਆਂ ਸਾਡੇ ਰਾਜ 'ਚ ਨਹੀਂ ਹੋਣਗੀਆਂ। ਫਿਰ ਉਹ ਤੁਸੀਂ ਰੋਕ ਦਿੱਤਾ, ਉਹ ਨਹੀਂ ਹੋਇਆ। ਕਿਹਾ ਸੀਗਾ ਜੇ ਅਸੀਂ ਆ ਗਏ ਕਿਸਾਨਾਂ ਨੂੰ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ। ਉਸ ਤੋਂ ਬਾਅਦ ਕੀ ਤੁਸੀਂ ਆਪਦੇ ਬਿਆਨਾਂ ਤੋਂ ਨਹੀਂ ਮੁੱਕਰੇ? ਕਿਹਾ ਸੀਗਾ ਸਾਡਾ ਰਾਜ ਆ ਗਿਆ, ਬੇਰੁਜ਼ਗਾਰੀ ਪੂਰੀ ਤਰ੍ਹਾਂ ਖਤਮ ਕਰ ਦਿਆਂਗੇ, ਜਿਹੜੇ ਮੁੰਡੇ ਕੁੜੀਆਂ ਵਿਦੇਸ਼ਾਂ 'ਚ ਜਾਂਦੇ ਨੇ ਉਹ ਜਾਣੇ ਬੰਦ ਹੋ ਜਾਣਗੇ, ਜਿਹੜੇ ਗਏ ਨੇ ਉਹ ਵਾਪਸ ਆਉਣਗੇ ਤੇ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਕੀ ਉਹ ਹੋ ਗਿਆ? ਕਰ ਦਿੱਤਾ ਗਿਆ? ਵੇਖੋ, ਸਵਾਲ ਤਾਂ ਸੈਂਕੜੇ ਨੇ। ਆਮ ਆਦਮੀ ਪਾਰਟੀ ਆਪਣੇ ਆਪ ਨੂੰ ਥਾਪੀ ਦੇਈ ਜਾਂਦੀ ਹੈ, ਜਿਵੇਂ ਕੇਂਦਰ 'ਚ ਭਾਜਪਾ ਦੇਈ ਜਾਂਦੀ ਹੈ। ਪਹਿਲਾਂ ਸੁਖਬੀਰ ਬਾਦਲ ਹੋਰੀਂ ਆਪਦੇ ਆਪ ਨੂੰ ਆਪੇ ਦਿੰਦੇ ਰਹੇ ਥਾਪੀਆਂ, ਰਾਜਾ ਵੜਿੰਗ ਹੋਰੀਂ ਵੀ ਦਿੰਦੇ ਰਹੇ ਨੇ। ਪਰ ਸਵਾਲ ਨੇ, ਸਿਸਟਮ 'ਚ ਬਹੁਤ ਵੱਡੀਆਂ ਗੜਬੜਾਂ ਨੇ। ਕਿਸੇ ਵੀ ਪਾਰਟੀ ਤੋਂ ਲੋਕਾਂ ਦੇ ਮਸਲੇ ਹੱਲ ਨਹੀਂ ਹੋਏ, ਨਾ ਨਸ਼ਿਆਂ ਦਾ, ਨਾ ਬੇਰੁਜ਼ਗਾਰੀ ਦਾ, ਨਾ ਅਮੀਰ ਤੇ ਗਰੀਬ ਦੇ ਪਾੜੇ ਦਾ, ਨਾ ਭ੍ਰਿਸ਼ਟਾਚਾਰ ਦਾ, ਨਾ ਹੋਰ ਜਿੰਨੇ ਵੀ ਤਮਾਮ ਮਸਲੇ ਨੇ, ਕੋਈ ਵੀ ਪਾਰਟੀ ਹੱਲ ਨਹੀਂ ਕਰ ਸਕੀ। ਬਸ ਸਾਰੀਆਂ ਪਾਰਟੀਆਂ ਨੇ ਸਬਜ਼ ਬਾਗ ਵਿਖਾਏ, ਉਹ ਸਬਜ਼ ਬਾਗ ਝੂਠੇ ਨਿਕਲੇ ਤੇ ਸਾਰੀਆਂ ਪਾਰਟੀਆਂ ਬਾਅਦ ਚ ਕਹਿੰਦੀਆਂ ਰਹੀਆਂ, ਜੋ ਕਿਹਾ ਉਹ ਕੀਤਾ, ਜੋ ਕਹਾਂਗੇ ਉਹ ਕਰਾਂਗੇ। ਅਕਾਲੀ ਦਲ ਦਾ ਨਾਅਰਾ ਹੁੰਦਾ ਸੀ ਪਹਿਲਾਂ ਇਹ, ਫਿਰ ਕਾਂਗਰਸ ਵੀ ਇਹੀ ਲਿਖਣ ਲੱਗ ਪਈ। ਅੱਜ ਕੱਲ੍ਹ ਆਮ ਆਦਮੀ ਪਾਰਟੀ ਕਹਿੰਦੀ ਆ ਸਾਡਾ ਕੰਮ ਬੋਲਦਾ ਹੈ। ਕੰਮ ਬੋਲਦਾ ਹੋਵੇ ਤੇ ਫਿਰ ਇੰਨੇ ਬੋਰਡ ਲਾ ਲਾ ਕੇ ਚੀਕਣਾ ਨਹੀਂ ਪੈਂਦਾ ਵੀ ਭਾਈ ਅਸੀਂ ਆਹ ਕਰਤਾ ਤੇ ਅਸੀਂ ਉਹ ਕਰਤਾ, ਜਿੰਨੇ ਬੋਰਡ ਸੜਕਾਂ ਤੇ ਲੱਗੇ ਹੋਏ ਨੇ। ਸੋ ਇਹ ਜਿਹੜੀ ਫੇਕ ਵੀਡੀਓ ਜਿਹਨੇ ਵੀ ਕਿਸੇ ਨੇ ਜੇ ਫੇਕ ਬਣਾਈ ਹੈ ਤਾਂ ਇਹ ਬਹੁਤ ਗਲਤ ਵਰਤਾਰਾ ਹੈ, ਇਹਨੂੰ ਰੋਕਣਾ ਚਾਹੀਦਾ ਹੈ। ਪਰ ਸਵਾਲ ਹੀ ਕੋਈ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਇਹ ਗੱਲ ਠੀਕ ਮੈਨੂੰ ਤਾਂ ਜਾਪੀ ਨਹੀਂ। ਬਾਕੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਆਮ ਆਦਮੀ ਪਾਰਟੀ ਨੂੰ ਹੱਕ ਹੈ ਉਹ ਦੂਜੀਆਂ ਪਾਰਟੀਆਂ ਤੇ ਸਰਕਾਰਾਂ ਦੇ ਕੰਮਾਂ ਤੇ ਸਵਾਲ ਉਠਾਵੇ। ਜਨਤਾ ਨੂੰ ਵੀ ਹੱਕ ਹੈ ਕਿ ਉਹ ਇਹਨਾਂ ਦੀ ਸਰਕਾਰ ਤੇ ਇਹਨਾਂ ਦੀ ਪਾਰਟੀ ਦੇ ਉੱਪਰ ਰਾਜਨੀਤਿਕ ਸਵਾਲ ਉਠਾਵੇ। ਬਹੁਤ ਮਿਹਰਬਾਨੀ, ਸ਼ੁਕਰੀਆ।